ਮੈਂ ਹਰਦੇਵ ਸਿੰਘ, ਸਾਬਕਾ ਸਰਪੰਚ ਗ੍ਰਾਮ ਪੰਚਾਇਤ ਨਸੀਰਪੁਰ, ਜੋ ਕਿ ਸ਼ਹਿਰ ਦੇ ਹਾਲਾਤਾਂ ਬਾਰੇ ਅਸੀਂ ਕਹਿੰਦੇ ਹਾਂ ਵੀ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਪਏ ਆ। ਇੱਥੇ ਇਤਿਹਾਸਿਕ ਗੁਰਦੁਆਰੇ ਆ ਸਾਰੇ, ਔਰ ਤੁਸੀਂ ਆਪ ਹੀ ਦੇਖ ਸਕਦੇ ਕਿੰਨੀ ਪਰੇਸ਼ਾਨੀ ਆਵਾਜਾਈ ਨੂੰ ਹੋ ਰਹੀ ਆ। ਇੱਥੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਰਹਿੰਦਾ ਵਾ ਜੀ। ਅੱਜ ਵੀ ਅਸੀਂ ਦੇਖਿਆ ਜੀ, ਸਰਕਾਰੀ ਬੱਸ ਇੱਕ ਅ, ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਉੱਥੇ ਫਸੀ ਪਈ ਸੀ, ਇੱਕ ਬੱਚਿਆਂ ਵਾਲੀ ਵੈਨ ਅੰਡਰ ਬ੍ਰਿਜ ਦੇ ਵਿੱਚ, ਤੇ ਇਸ ਕਰਕੇ ਬਹੁਤ ਜਾਨੀ ਨੁਕਸਾਨ ਵੀ ਹੋ ਸਕਦੇ ਆ। ਤੇ ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਆਪ ਆਣ ਕੇ ਸੜਕਾਂ ਤੇ ਦੇਖੋ, ਔਰ ਜਿਹੜੇ ਇਹਦੇ ਠੇਕੇਦਾਰ ਆ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਕਰਾਇਆ ਜਾਵੇ, ਵੱਧ ਤੋਂ ਵੱਧ ਮਸ਼ੀਨਰੀ ਲਾਈ ਜਾਵੇ, ਜੋ ਕਿ ਆ ਟੋਏ ਟੱਪੇ ਆ ਇਹਨਾਂ ਨੂੰ ਪੂਰ ਕੇ ਵਧੀਆ ਆਵਾਜਾਈ ਚਲਾਈ ਜਾਵੇ।
ਮੇਰਾ ਨਾਮ ਲਾਡੀ ਝੰਜੂ ਆ ਜੀ, ਪਿੰਡ ਮੇਵਾ ਸਿੰਘ ਵਾਲਾ, ਮੌਜੂਦਾ ਪੰਚ।
ਤੁਹਾਡੀ ਦੁਕਾਨ ਹੈ ਇੱਥੇ?
ਨਹੀਂ, ਦੁਕਾਨ ਨਹੀਂ, ਆਪਣੀ ਯਾਰੀ ਦੋਸਤੀਆਂ ਮੁੰਡਿਆਂ ਨਾਲ ਬਹੁਤ ਜ਼ਿਆਦਾ ਇੱਥੇ ਆਉਣ ਜਾਣਾ ਤੇ ਬਹਿਣ ਖਲੋਣਾ। ਅਸਲ 'ਚ ਗੱਲ ਇਹੀ ਆ ਭਾਜੀ, ਗੁਰੂ ਘਰ ਦੇ ਤਿੰਨ ਇਤਿਹਾਸਕ ਗੁਰਦੁਆਰੇ ਆ, ਮੰਦਿਰ ਇਤਿਹਾਸਕ ਆ, ਇੱਕ ਲਾਗੇ ਸਕੂਲ ਆ। ਇਹ ਬਹੁਤ ਵੱਡੀ ਸਮੱਸਿਆ ਵਾ। ਇੱਥੇ ਦਿਨ ਬੱਚਾ ਡੇ ਪਿਆ, ਵਿਚਾਰੇ ਕੱਪੜੇ ਲਿਬੜ ਗਏ, ਗਰਮੀ ਬੜੀ, ਉਹਨੂੰ ਚੱਕ ਕੇ ਅੰਦਰ ਲਗਾਏ, ਹੇਠਾਂ ਆ ਗਏ, ਉਹਨੂੰ ਸਾਫ਼ ਸੂਫ ਕੀਤਾ, ਉਹਨਾਂ ਪਾਣੀ ਪੂਣੀ ਪਿਲਾਇਆ। ਮੈਂ ਵੀ ਉਦੋਂ ਇੱਥੇ ਹੀ ਆ। ਵੀ ਇਹੀ ਆਪਾਂ ਪ੍ਰਸ਼ਾਸਨ ਅਗਾੜੀ ਅਪੀਲ ਕਰ ਸਕਦੇ ਆ ਵੀ ਇਹਨੂੰ ਬਣਾ ਦੇਣ। ਗੁਰੂ ਘਰ ਆ, ਗੁਰੂ ਘਰ ਲੰਘਣਾ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ, ਦੂਰੋਂ ਦੂਰੋਂ ਲੋਕ ਆਉਂਦੇ ਆ ਜੀ। ਚਲੋ ਕਿਤੇ ਪਾਸੇ ਸਾਈਡ ਦੇ ਉੱਤੇ ਆ ਜਿੱਥੇ ਥੋੜਾ ਜਿਹਾ ਘੱਟ ਆਵਾਜਾਈ ਹੈ, ਚਲੋ ਕੋਈ ਗੱਲ ਨਹੀਂ, ਉਹ ਥੋੜਾ ਜਿਹਾ ਲੇਟ ਵੀ ਬਣ ਜੂਗੀ। ਜਿਹੜੀ ਇਹ ਚੀਜ਼ਾਂ ਵਾ, ਇਹ ਪਹਿਲ ਦੇ ਆਧਾਰ ਤੇ ਬਣਨੀਆਂ ਚਾਹੀਦੀਆਂ। ਜਿੱਦਾਂ ਉਹ ਮੇਨ ਰੋਡ ਆ, ਗੁਰੂ ਬੇਰ ਸਾਹਿਬ ਗੁਰਦੁਆਰਾ ਵਾ ਗਾੜੀ ਹਨਾ, ਉਧਰ ਨੂੰ ਵੀ ਸੰਗਤ ਜਾਂਦੀ ਆ। ਇਹ ਚੀਜ਼ਾਂ ਜਿਹੜੀਆਂ ਇਹ ਮੇਨ ਇਹਨਾਂ ਨੂੰ ਬਣਾ ਦੇਣੀਆਂ ਚਾਹੀਦੀਆਂ ਜੀ।
ਸੁਲਤਾਨਪੁਰ ਲੋਧੀ ਦੇਖੋ ਇਤਿਹਾਸਕ ਸ਼ਹਿਰ ਹੈ ਔਰ ਵਰਲਡ 'ਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਸ਼ੁਰੂਆਤ ਇੱਥੋਂ ਹੋਈ ਆ ਔਰ ਪੰਜ ਸੌ ਪੰਜਾਹ ਸਾਲਾਂ 'ਚ ਬੜਾ ਨਾਮ ਸੁਲਤਾਨਪੁਰ ਲੋਧੀ ਦਾ ਗਿਆ। ਬਟ ਉਸ ਤੋਂ ਬਾਅਦ ਜੋ ਹੁਣ ਤਿੰਨਾਂ ਸਾਲਾਂ ਤੋਂ ਜੋ ਖਸਤਾ ਹਾਲਤ ਹੋਈ ਆ ਔਰ ਸ਼ਹਿਰੀ ਤੇ ਪਰੇਸ਼ਾਨ ਹੀ ਆ, ਬਾਹਰਲੇ ਵੀ ਪਰੇਸ਼ਾਨ ਆ। ਕਈਆਂ ਦੇ ਤਾਂ ਮੈਂ ਦੇਖਿਆ ਜਥੇਦਾਰ ਗੁਰਦਿਆਲ ਸਿੰਘ ਦਾ ਉਧਰ ਊਧਮ ਸਿੰਘ ਜੀ ਦਾ ਦਿਹਾੜਾ ਸੀ ਤੇ ਗੁੱਟ ਟੁੱਟ ਗਿਆ ਉੱਥੇ ਟੋਏ ਦੇ ਵਿੱਚ ਡਿੱਗ ਕੇ। ਤੇ ਉਹ ਆਹ ਹਾਲਤਾਂ, ਕੋਈ ਕੁਛ ਪਰੇਸ਼ਾਨ ਆ, ਕੋਈ ਦੁਕਾਨਦਾਰ ਪਰੇਸ਼ਾਨ ਆ, ਕੁਛ ਦੇਖੋ ਇਹ ਜਿਹੜੇ ਟੋਏ ਪਏ ਆ ਇਹ ਕਈਆਂ ਦੇ ਲਈ ਤੇ ਮੇਰਾ ਖਿਆਲ ਆ ਵੀ ਇਹ ਠੇਕੇਦਾਰਾਂ ਨੇ ਪਤਾ ਨਹੀਂ ਹੱਡੀਆਂ ਦੇ ਡਾਕਟਰ ਨਾਲ ਸਮਝੌਤਾ ਕੀਤਾ ਹੋਇਆ ਵੀ ਉਹ ਕੋਈ ਨਾ ਕੋਈ ਬੱਚਾ, ਕੋਈ ਨਾ ਕੋਈ ਆਪਣਾ ਅਹ, ਜਿਹੜਾ ਹੈਗਾ ਉਹ ਡਿੱਗਦਾ ਵਾ, ਫੌਰਨ ਹੱਡੀਆਂ ਦੇ ਡਾਕਟਰਾਂ ਕੋਲ ਜਾਣਾ ਪੈਂਦਾ। ਇਹ ਸਾਰਾ ਪ੍ਰਸ਼ਾਸਨ ਦੀ ਕਮਜ਼ੋਰੀ ਆ। ਇਹਨੂੰ ਡਿਲੇ ਬਰੀਡ ਕਰਪਸ਼ਨ, ਇਹ ਡਿਲੇ ਜਿਹੜੀ ਆ ਨਾ ਠੇਕੇਦਾਰੀ ਦੀ, ਇਹ ਜਿਹੜੀ ਆ ਇਹਨਾਂ ਨੇ ਠੇਕੇਦਾਰਾਂ ਨੇ ਨੂੰ ਨਹੀਂ ਕੱਸਿਆ ਤੇ ਕੰਮ ਅੱਜ ਨਹੀਂ ਹੁੰਦਾ। ਜਿਹੜਾ ਕੰਮ ਕਦੋਂ ਉੱਥੋਂ ਸ਼ੁਰੂ ਕਰ ਦਿੰਦੇ ਆ, ਕਦੀ ਪੁਰਾਣੀ ਮੰਡੀ ਚੱਲ ਜਾਂਦੇ ਆ, ਜਿੱਥੇ ਲੋੜ ਨਹੀਂ ਉੱਥੇ ਜਾਣਗੇ, ਜਿੱਥੇ ਲੋੜ ਆ ਉੱਥੇ ਇਹਨਾਂ ਨੇ ਕੰਮ ਨਹੀਂ ਕਰਨਾ। ਜੇ ਤੁਸੀਂ ਕਨੈਕਸ਼ਨ ਦੇਣੇ ਆ ਵਾਟਰ ਸਪਲਾਈ ਦੇ, ਤੁਸੀਂ ਗਰੀਬ ਜਿੱਥੇ ਜਨਤਾ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਸਮਰਸੀ ਪੰਪ ਨਹੀਂ ਹੈਗੇ, ਉੱਥੇ ਦਿਓ। ਤੁਸੀਂ ਜਿਹੜੇ ਜ- ਜਿਹੜੇ ਗਰੀਬ ਜਨਤਾ, ਮਹਿਰਿਆ ਮਹੱਲਾ ਹੋ ਗਿਆ, ਰਾਜਪੂਤਾਂ ਮਹੱਲਾ ਹੋ ਗਿਆ, ਜਿਹੜਾ ਉਹ ਆਪਣਾ ਅੰਤਰਜਾਮਤਾ ਦੇ ਸਾਹਮਣੇ ਹੋ ਗਿਆ, ਉੱਥੇ ਦਿਓ ਕਨੈਕਸ਼ਨ ਜਿੱਥੇ ਜਿੱਥੇ ਕਿ ਗਰੀਬ ਜਨਤਾ ਦਾ ਨਿਵਾਸ ਹੈ ਜ਼ਿਆਦਾ, ਉਹਨਾਂ ਨੂੰ ਆਪਾਂ ਫੈਸਿਲਿਟੀ ਦੇਣੀ ਆ। ਤੇ ਜੇ ਆਪਾਂ ਦੇਣੀ ਨਵੀਂ ਮੰਡੀ ਪਾਏਗਾ, ਹਾਂ, ਪੁਰਾਣੀ ਦਾਣਾ ਮੰਡੀ ਪੈ ਗਿਆ, ਉੱਥੇ ਪੰਜਾਹ ਦਸ ਆੜ੍ਹਤੀ ਹੋਣਗੇ, ਉਹਨਾਂ ਨੂੰ ਬਣਾਉਣ ਦਾ ਬਿਲਡ ਅਪ ਕਰਨ ਦਾ ਕੀ ਫਾਇਦਾ? ਜਾਂ ਕਿ ਸ਼ਾਹੂਕਾਰਾਂ ਦੇ ਮੁਹੱਲੇ ਚੱਲ ਜਾਓ।
ਸ਼ਹਿਰ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਦੇਖੋ, ਸ਼ਹਿਰ ਦੇ ਪ੍ਰਦੂਸ਼ਣ ਇੱਕ ਤੇ ਦੇਖੋ ਸਰਕਾਰਾਂ ਜਿਹੜੀਆਂ ਅਹ ਨਾ, ਮੈਂ ਤਾਂ ਕਹਿੰਦਾ ਸਰਕਾਰ ਜਿਹੜੀ ਸਰਕਾਰ ਦਾ ਹੋਵੇ ਉਹਦੇ ਐਮਸੀ ਬਣਾ ਦੇਣੇ ਚਾਹੀਦੇ ਆ ਤੇ ਆਪੇ ਹੀ ਮਤਲਬ ਅਹ, ਕੰਮ ਕਾਰ ਹੁਣ ਉਹ ਤਾਲਮੇਲ ਹੈ ਨਹੀਂ ਆਪਸ ਵਿੱਚ। ਜੇ ਤਾਲਮੇਲ ਲਈ ਕਹੀਦਾ, ਜਾਣ ਲਈ ਕਿੱਥੇ ਕਹੀਦਾ, ਉਹ ਸਾਡੇ ਜਿਹੜੇ ਆ, ਮੈਂ ਕਹਿ ਨਹੀਂ ਸਕਦਾ, ਸਾਡੇ ਬੰਦੇ ਜਾ ਕੇ ਡੀਸੀ ਕੋਲ ਜਾਣ ਨੂੰ ਤਿਆਰ ਨਹੀਂ, ਸਾਡੇ ਬੰਦੇ ਅਹ, ਨ- ਮਾ- ਜਿਹੜੇ ਮੰਤਰੀ ਸਾਹਿਬ ਆ ਸਾਡੇ ਸਥਾਨਕ ਸਰਕਾਰਾਂ ਦੇ, ਉਹਦੇ ਕੋਲ ਜਾਣ ਨੂੰ ਤਿਆਰ ਨਹੀਂ। ਤੇ ਉਹ ਤੇ ਜਿਹੜੇ ਜਾ ਕੇ ਆਪਣਾ ਦੱਸਣਾ ਚਾਹੀਦਾ ਵੀ ਸਾਨੂੰ ਆਹ ਮਸ਼ੀਨ ਚਾਹੀਦੀ ਆ ਸੀਵਰ ਸਾਫ਼ ਕਰਨ ਲਈ। ਪੰਜ ਸੌ ਪੰਜਾਹ ਸਾਲਾਂ 'ਚ ਮਸ਼ੀਨ ਆਈ ਸੀ, ਸਾਰਾ ਸੀਵਰ ਸਾਫ਼ ਕਰ ਗਈ ਸੀ, ਦੋ ਸਾਲ ਕੋਈ ਲੋੜ ਨਹੀਂ ਸੀ ਪਈ। ਤੇ ਅੱਜ ਵੀ ਮੈਂ ਡਿਮਾਂਡ ਕਰਦਾ ਵਾਂ ਪ੍ਰਸ਼ਾਸਨ ਨੂੰ, ਜਾਂ ਤਾਂ ਸਾਨੂੰ ਮਸ਼ੀਨ ਦੇ ਦਿੱਤੀ ਜਾਵੇ ਉਹ ਸੀਵਰ ਦੀ, ਜਾਂ ਫਿਰ ਉਹ ਸੀਵਰ ਦੀ ਜਿੱਥੇ ਜਲੰਧਰ ਜਾਂ ਨਕੋਦਰ ਜਾਂ ਬੇਗੋਵਾਲ ਭਰੀ ਆ, ਉਹਨਾਂ ਸਫਾਈ ਕਰਾਈ ਜਾਵੇ, ਕਰਾ ਕੇ ਸਹੀ ਸੀਵਰ ਦਾ ਮਸਲਾ ਹੱਲ ਕਰਾਇਆ ਜਾਵੇ, ਠੇਕੇਦਾਰਾਂ ਨੂੰ ਖਿੱਚਿਆ ਜਾਵੇ, ਜਿਹੜੀਆਂ ਸੜਕਾਂ ਟੁੱਟੀਆਂ ਭੱਜੀਆਂ ਉਹਨਾਂ ਦੇ ਭਰਤੀ ਮਲਬਾ ਪਾ ਕੇ ਟੈਂਪਰੇਰੀ ਰਿਲੀਫ ਤਾਂ ਦਿਓ ਉਹਨੂੰ, ਟੋਏ ਤੇ ਨਾ ਰਹਿਣ ਦਿਓ, ਇਹਦੀਆਂ ਹੱਡੀਆਂ ਤਾਂ ਨਾ ਟੁੱਟਣ, ਮੁੜ ਕੇ ਬਣਾਉਣੀ ਜਦੋਂ ਮਰਜ਼ੀ ਬਣਾ ਲਿਓ। ਇਹ ਮੇਰੀ ਡਿਮਾਂਡ ਆ। ਪਾਣੀ ਖੜਾ ਵਾ ਔਰ ਸਾਰੀਆਂ ਦੁਕਾਨਾਂ ਦੇ ਅੱਗੇ ਜਾ ਕੇ ਤੁਸੀਂ ਦੇਖ ਲਓ ਪਾਣੀ ਖੜਾ, ਲੋਕੀ ਸਾਨੂੰ ਬਾਹੋਂ ਫੜ ਕੇ ਪੁੱਛਣ ਲੱਗ ਪੈਂਦੇ ਆ, ਦੱਸੋ ਕੀ ਕਰੀਏ। ਲੇਕਿਨ ਸਾਡੇ ਕੋਲ ਮੈਂ ਦੱਸ ਨਹੀਂ ਸਕਦਾ ਵੀ ਮੇਰੀ ਵੀ ਸਮੱਸਿਆਵਾਂ ਜਿਹੜੀਆਂ ਮੇਰੀ ਪ੍ਰੋਬਲਮ ਆ, ਤੇ ਮੈਂ ਤਾਂ ਬਰਦਾਸ਼ਤ ਨਹੀਂ ਕਰ ਸਕਦਾ ਇਹੋ ਜਿਹੀਆਂ ਗੱਲਾਂ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਥੇ ਜੇ ਜਨਮ ਦਿੱਤਾ ਵਾ, ਸਾਡਾ ਫਰਜ਼ ਬਣਦਾ ਵੀ ਅਸੀਂ ਇਹਦੀ ਲੜਾਈ ਲੜੀਏ ਔਰ ਆਪਣੇ ਗਰੀਬਾਂ ਦੀ ਲੜਾਈ ਲੜੀਏ। ਔਰ ਇਤਿਹਾਸਕ ਸ਼ਹਿਰ ਜਿਹੜਾ ਮੱਕਾ ਕਿਹਾ ਜਾ ਸਕਦਾ ਸਿੱਖਾਂ ਦਾ, ਇਹਦੇ ਬਾਰੇ ਕੋਈ ਸਾਡਾ ਪ੍ਰਸ਼ਾਸਨ ਧਿਆਨ ਦੇਵੇ। ਸਾਡੀ ਦੇ ਹੱਥ ਜੋੜ ਕੇ ਸਰਕਾਰ ਨੂੰ ਵੀ ਅਪੀਲ ਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਆ।
ਨਹੀਂ, ਅਸੀਂ ਬਹੁਤ ਸਾਡਾ ਕੰਮਕਾਰ ਬਹੁਤ ਪ੍ਰਭਾਵਿਤ ਆ। ਲੋਕਾਂ ਨੂੰ, ਲੰਘਣ ਵਾਲਿਆਂ ਨੂੰ ਬਹੁਤ ਤੰਗੀ ਆ ਇੱਥੇ। ਹਰ ਰੋਜ਼ ਕੋਈ ਨਾ ਕੋਈ ਸੜਕ ਤੇ ਹਾਦਸਾ ਹੋਇਆ ਰਹਿੰਦਾ ਵਾ। ਕੋਈ ਗੱਡੀ ਫਸੀ ਰਹਿੰਦੀ ਆ, ਕਦੇ ਟਰੱਕ ਫਸ ਗਿਆ, ਕਦੇ ਬੱਸ ਫਸ ਗਈ। ਅੱਜ ਸਵੇਰੇ ਇੱਥੇ ਬੱਸ ਫਸੀ ਆ, ਸਵਾਰੀਆਂ ਦਾ ਮੂੰਹ ਭਰਨੇ ਵੱਜੇ ਆ, ਦੋਨੇ ਟਾਇਰ ਅੱਗੇ ਵਿੱਚ ਅਗਲੇ ਵਿੱਚ ਪੈ ਗਏ ਆ। ਦੇਖੋ, ਪ੍ਰਸ਼ਾਸਨ ਕੋਈ ਵੱਡਾ ਹਾਦਸਾ ਸ਼ਾਇਦ ਉਡੀਕ ਰਿਹਾ ਵਾ ਵੀ ਕੋਈ ਨਾ ਕੋਈ ਕਾਂਡ ਹੋਵੇ ਤਾਂ ਫੇਰ ਕਦੇ ਉਹਨਾਂ ਦੇ ਕੰਨ ਤੇ ਜੂੰ ਸਰਕੂਗੀ। ਕੰਮਕਾਰ ਸਾਰੇ ਬੰਦ ਪਏ ਆ, ਛੇ ਮਹੀਨਿਆਂ ਤੋਂ ਵਿਹਲੇ ਬੈਠੇ ਆ। ਆਈਦਾ, ਚੱਲ ਜਾਈਦਾ, ਰੋਟੀਆਂ ਖਾ ਕੇ, ਚਲੋ ਜੀ, ਠੀਕ ਠਾਕ ਆ ਜੀ, ਕੰਮ ਹੋਇਆ।